ਮੀਟਿੰਗ ਦਾ ਕਾਰਨ ਇਹ ਹੈ ਕਿ ਸਾਡਾ ਜਿਹੜਾ ਸੰਗਠਨ ਹੈ, ਇੱਕ ਪਰਿਵਾਰ ਹੈ। ਪਰਿਵਾਰ ਦੇ ਵਿੱਚ ਇੱਕ ਦੂਸਰੇ ਨੂੰ ਮਿਲਣ ਦੇ ਵਾਸਤੇ, ਇੱਕ ਦੂਸਰੇ ਦੇ ਨਾਲ ਰਾਬਤਾ ਕਾਇਮ ਕਰਨ ਦੇ ਵਾਸਤੇ ਇਹ ਮੀਟਿੰਗ ਕੀਤੀ ਜਾ ਰਹੀ ਹੈ, ਤਾਂ ਕਿ ਆਪਾਂ ਇੱਕ ਦੂਜੇ ਦੀਆਂ ਮੁਸ਼ਕਲਾਤਾਂ, ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਆਪਾਂ ਭਾਈਵਾਲ ਹੋ ਸਕੀਏ। ਦੇਖੋ, ਜਿਹੜੀ ਗੱਲ ਨਗਰ ਨਿਗਮ ਪਠਾਨਕੋਟ ਦੀ ਹੈ, ਨਗਰ ਨਿਗਮ ਪਠਾਨਕੋਟ ਦੇ ਬਾਰੇ ਮੈਂ ਪਹਿਲਾਂ ਕਈ ਵਾਰ ਕਹਿ ਚੁੱਕਿਆ ਹਾਂ ਕਿ ਨਗਰ ਨਿਗਮ ਪਠਾਨਕੋਟ ਜਿਹੜੀ ਹੈ, ਉਹ ਕਾਂਗਰਸ ਦੀ ਕਾਰਪੋਰੇਸ਼ਨ ਹੈ। ਜੇ ਉਹ ਇਹ ਗੱਲਾਂ ਕਹਿੰਦੇ ਨੇ ਕਿ ਪਠਾਨਕੋਟ ਕਾਰਪੋਰੇਸ਼ਨ ਨੂੰ ਪੰਜਾਬ ਸਰਕਾਰ ਕੋਈ ਫੰਡ ਨਹੀਂ ਦਿੰਦੀ, ਸਾਢੇ ਅਠਾਰਾਂ ਕਰੋੜ ਰੁਪਈਆ, ਜਿਵੇਂ ਕਿ ਮੈਂ ਪਿਛਲੀ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਦੱਸ ਚੁੱਕਿਆ ਹਾਂ, ਇੱਕ ਇੱਕ ਕੰਮ ਨੂੰ ਗਿਣਾ ਕੇ ਕਿ ਕਿਸ ਕਿਸ ਕੰਮ ਵਾਸਤੇ ਕਿੰਨਾ ਕਿੰਨਾ ਪੈਸਾ ਆਇਆ ਹੈ, ਉਹ ਫੰਡ ਆਪਾਂ ਇਹਨਾਂ ਨੂੰ ਦੇ ਚੁੱਕੇ ਹਾਂ। ਉਹਦੇ ਉੱਪਰ ਡੀਸੀ ਸਾਹਿਬ ਦੇ ਸਾਈਨ ਹੋ ਚੁੱਕੇ ਹੈ, ਅਪਰੂਵਲ ਡੀਸੀ ਸਾਹਿਬ ਦੀ ਹੋ ਚੁੱਕੀ ਹੈ। ਇਹਦੇ ਵਾਸਤੇ ਤੁਸੀਂ ਕਨਫਰਮ ਡੀਸੀ ਸਾਹਿਬ ਤੋਂ ਵੀ ਕਰ ਸਕਦੇ ਹੋ। ਇਹ ਫਾਈਲ ਜਦ ਮੇਅਰ ਸਾਹਿਬ ਕੋਲ ਗਈ ਹੈ, ਮੇਰੇ ਭਰੋਸੇਯੋਗ ਸੂਤਰਾਂ ਤੋਂ ਇਹ ਪਤਾ ਲੱਗਾ ਕਿ ਮੇਅਰ ਸਾਹਿਬ ਨੇ ਉਸ ਫਾਈਲ ਦੇ ਉੱਤੇ ਇਹ ਕਹਿ ਕੇ ਸਾਈਨ ਕਰਨ ਤੋਂ ਮਨਾ ਕਰ ਦਿੱਤਾ ਕਿ ਆਪਾਂ ਹਾਊਸ ਦੀ ਮੀਟਿੰਗ ਕਰਾਂਗੇ, ਉਸ ਦੇ ਵਿੱਚ ਮਤਾ ਪਾ ਕੇ ਇਹਨੂੰ ਅਪਰੂਵਲ ਦੇਵਾਂਗੇ, ਜਦਕਿ ਇਹ ਪੈਸਾ ਪੰਜਾਬ ਸਰਕਾਰ ਦਾ ਹੈ, ਨਾ ਕਿ ਕਾਰਪੋਰੇਸ਼ਨ ਦਾ ਹੈ, ਨਾ ਕਿ ਕਾਂਗਰਸ ਵੱਲੋਂ ਜਾਰੀ ਕੀਤਾ ਗਿਆ ਹੈ। ਡੀਸੀ ਸਾਹਿਬ ਟ੍ਰੇਨਿੰਗ ਤੇ ਗਏ ਨੇ, ਡੀਸੀ ਸਾਹਿਬ ਟ੍ਰੇਨਿੰਗ ਤੋਂ ਆਉਂਦੇ ਨੇ, ਆਪਾਂ ਉਹਨਾਂ ਨਾਲ ਬੈਠ ਕੇ ਗੱਲ ਕਰਕੇ ਇਸ ਫੰਡ ਨੂੰ ਜਲਦ ਤੋਂ ਜਲਦ, ਜੇ ਮੇਅਰ ਸਾਹਿਬ ਇਸ ਦੇ ਉੱਤੇ ਮਤਾ ਪਾਉਣ ਦੀ ਗੱਲ ਕਰਦੇ ਆ ਜਾਂ ਫੰਡ ਨੂੰ ਰਿਲੀਜ਼ ਨਾ ਕਰਨ ਦੀ ਗੱਲ ਕਰਦੇ ਆ, ਆਪਾਂ ਇਹਦਾ ਅਲਟਰਨੇਟਿਵ ਹੱਲ ਕੱਢਾਂਗੇ, ਕੱਢ ਕੇ ਜਿਹੜੇ ਸ਼ਹਿਰ ਦੇ ਲੋਕਾਂ ਦੇ ਕੰਮ ਹੈ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾਵਾਂਗੇ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਅਹ ਪਿਛਲੇ ਦਿਨੀ ਇੱਕ ਦੋ ਦਿਨ ਪਹਿਲਾਂ ਕਾਂਗਰਸ ਪਾਰਟੀ ਵੱਲੋਂ ਇੱਕ ਕੈਂਡਲ ਮਾਰਚ ਕੱਢਿਆ ਗਿਆ, ਵੋਟ ਚੋਰ ਗੱਦੀ ਛੋੜ। ਪਹਿਲਾਂ ਤਾਂ ਮੈਂ ਇਹਨਾਂ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਬੜੀਆਂ ਰੈਲੀਆਂ ਕਰਦੇ, ਜਦ ਤੁਹਾਡੀ ਸਰਕਾਰ ਸੀ ਉਸ ਦੌਰਾਨ ਤੁਸੀਂ ਕਿਹੜੇ ਕੰਮ ਸ਼ਹਿਰ ਦੇ ਭਲੇ ਵਾਸਤੇ ਕੀਤੇ ਨੇ? ਇੱਕ ਵੀ ਕੰਮ ਗਿਣਾ ਦਿਓ। ਇੱਕ ਵੈਸਟਰਨ ਵੈਸਟ ਵੈਸਟਰਨ ਹੋਟਲ ਬਣਾਇਆ ਤੁਸੀਂ, ਫਲਾਈਓਵਰ ਜਿਹੜਾ ਤੁਹਾਡੇ ਕੋਲੋਂ ਪੰਜਾਂ ਸਾਲਾਂ 'ਚ ਪੂਰਾ ਨਹੀਂ ਹੋ ਪਾਇਆ, ਉਹ ਸਾਡੀ ਕ- ਸਰਕਾਰ ਦੇ ਉੱਪਰ ਇਲਜ਼ਾਮ ਲਗਾ ਰਹੇ ਹੋ। ਉਹਦਾ ਆਪਾਂ ਫਲਾਈਓਵਰ ਤੇ ਬਹੁਤ ਜਲਦੀ ਜਿਹੜਾ ਵਾ ਕੰਮ ਕੰਪਲੀਟ ਕਰਾ ਕੇ ਜਨਤਾ ਦੇ ਸਪੁਰਦ ਕਰਨ ਦੀ ਤਿਆਰੀ ਵਿੱਚ ਹਾਂ। ਇਸ ਤੋਂ ਇਲਾਵਾ ਮੈਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸ ਦੇਣਾ ਚਾਹੁੰਦਾ ਹਾਂ ਕਿ ਕਾਂਗਰਸ ਦੇ ਬਾਰਾਂ ਕੌਂਸਲਰ ਸਾਡੇ ਸੰਪਰਕ ਵਿੱਚ ਨੇ, ਜਿਹੜੇ ਕਿ ਬਹੁਤ ਜਲਦੀ ਕਾਂਗਰਸ ਤੋਂ ਦੁਖੀ ਹੋ ਕੇ, ਕਾਂਗਰਸ ਦੀ ਨੀਤੀਆਂ ਤੋਂ ਦੁਖੀ ਹੋ ਕੇ, ਕਿਉਂਕਿ ਕਾਂਗਰਸ ਦੀ ਕਾਰਪੋਰੇਸ਼ਨ ਹੋਣ ਦੇ ਬਾਵਜੂਦ ਕਿ ਉਹਨਾਂ ਦੇ ਵਾਰਡਾਂ ਦੇ ਵਿੱਚ ਕੰਮ ਨਹੀਂ ਹੋ ਰਹੇ, ਜਦ ਕਿ ਹੁਣ ਬਰਸਾਤਾਂ ਦੇ ਵਿੱਚ ਦੇਖਣ ਨੂੰ ਆਇਆ ਕਿ ਚ- ਸ਼ਹਿਰ ਜਿਹੜਾ ਚਾਰ ਚਾਰ ਫੁੱਟ ਪਾਣੀ ਦੇ ਵਿੱਚ ਡੁੱਬ ਗਿਆ ਸੀ ਅਤੇ ਲੋਕਾਂ ਨੂੰ ਆਪਣੀ ਪਰਸਨਲ ਜੇਬ ਦੇ ਵਿੱਚੋਂ ਪੈਸੇ ਖਰਚ ਕਰਕੇ ਪੰਪ ਲਗਾਉਣੇ ਪਏ ਉਸ ਪਾਣੀ ਨੂੰ ਕੱਢਣ ਦੇ ਵਾਸਤੇ, ਜਿਸ ਕਰਕੇ ਸ਼ਹਿਰ ਦੇ ਲੋਕ ਕੌਂਸਲਰਾਂ ਤੋਂ ਨਾਰਾਜ਼ ਨੇ। ਉਹ ਕੌਂਸਲਰ ਉਸ ਨਾਰਾਜ਼ਗੀ ਤੋਂ ਭੱਜਣ ਦੇ ਲਈ ਸਾਡੀ ਪਾਰਟੀ ਦੇ ਸੰਪਰਕ ਵਿੱਚ ਨੇ। ਆਪਾਂ ਉਸ ਉਹਨਾਂ ਕੌਂਸਲਰਾਂ ਨੂੰ ਜਿਹੜੇ ਸਾਡੀ ਪਾਰਟੀ ਦੇ ਵਿੱਚ ਆਣਾ ਮੰਗ ਰਹੇ ਨੇ, ਸਾਡੇ ਸੰਪਰਕ ਵਿੱਚ ਨੇ, ਆਪਾਂ ਉਹਨਾਂ ਕੌਂਸਲਰਾਂ ਦੇ ਨਾਲ ਖੜੇ ਆ, ਉਹਨਾਂ ਦੇ ਵਾਰਡਾਂ ਵਿੱਚ ਵੱਧ ਚੜ੍ਹ ਕੇ ਕੰਮ ਕਰਾਵਾਂਗੇ। ਇਸ ਤੋਂ ਇਲਾਵਾ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਹਾਂ ਕਿ ਜਿਹੜੀ ਮਨੀਸ਼ ਸਿਸੋਦੀਆ ਜੀ ਦੇ ਬਿਆਨ ਦੇ ਉੱਪਰ ਅੱਜ ਰਾਜਾ ਵੜਿੰਗ ਜੀ ਨੇ ਇੱਕ ਕਿੰਤੂ ਪਰੰਤੂ ਕੀਤਾ, ਮਨੀਸ਼ ਸਿਸੋਦੀਆ ਦਾ ਬਿਆਨ ਜਿਹੜਾ ਉਹਨਾਂ ਨੇ ਨੈਗੇਟਿਵ ਤਰੀਕੇ ਨਾਲ ਲਿਆ, ਬਲਕਿ ਉਹਨਾਂ ਨੇ ਪੋਜ਼ਿਟਿਵ ਤਰੀਕੇ ਦੇ ਨਾਲ ਇਹ ਕੁੱਟਮਾਰ ਦੀ ਜਿਹੜੀ ਗੱਲ ਕੀਤੀ ਹੈ, ਉਹ ਤਾਂ ਕੀਤੀ ਹੈ ਕਿ ਜੇ ਕਾਂਗਰਸ ਜਾਂ ਬੀਜੇਪੀ ਵਾਲੇ ਧੱਕਾ ਕਰਦੇ ਆ ਤੇ ਉਹਨਾਂ ਨੂੰ ਉਹਨਾਂ ਦੇ ਹੀ ਜਵਾਬ ਜਿਹੜਾ ਵਾ ਉਹਨਾਂ ਦੀ ਭਾਸ਼ਾ ਦੇ ਵਿੱਚ ਦਿੱਤਾ ਜਾਵੇਗਾ, ਨਾ ਕਿ ਆਮ ਪਬਲਿਕ ਦੇ ਲਈ ਗੱਲ ਕੀਤੀ ਗਈ ਹੈ ਜਾਂ ਕਿਸੇ ਵਿਸ਼ੇਸ਼ ਸਮੁਦਾਇ ਲਈ ਗੱਲ ਕੀਤੀ ਗਈ ਹੈ। ਉਹ ਸਿਰਫ ਤੇ ਸਿਰਫ ਗੱਲ ਕੀਤੀ ਗਈ ਹੈ ਇਹਨਾਂ ਲੋਕਾਂ ਦੇ ਵਾਸਤੇ, ਕਿਉਂਕਿ ਇਹ ਲੋਕ ਜਿਹੜੇ ਇਲੈਕਸ਼ਨਾਂ ਦੇ ਵਿੱਚ ਧੱਕਾ ਕਰਦੇ ਨੇ। ਇਹਨਾਂ ਨੂੰ ਧੱਕਾ ਜਿਹੜਾ ਵਾ ਉਹ ਬੰਦ ਕਰਨਾ ਪਏ। ਇਹਨਾਂ ਨੂੰ ਚੇਤਾਵਨੀ ਜੇ ਮਨੀਸ਼ ਸਿਸੋਦੀਆ ਜੀ ਨੇ ਦਿੱਤੀ ਹੈ, ਉਹਨਾਂ ਦਾ ਵਲੰਟੀਅਰ ਹੋਣ ਦੇ ਨਾਤੇ, ਉਹਨਾਂ ਦਾ ਜ਼ਿਲ੍ਹਾ ਮੀਡੀਆ ਇੰਚਾਰਜ ਹੋਣ ਦੇ ਨਾਤੇ ਮੈਂ ਵੀ ਇਹਨਾਂ ਨੂੰ ਇਹ ਵਾਰਨਿੰਗ ਦਿੰਦਾ ਹਾਂ ਕਿ ਜੇ ਤੁਸੀਂ ਇਲੈਕਸ਼ਨਾਂ ਦੇ ਵਿੱਚ ਧੱਕਾ ਕਰਨ ਦੀ ਕੋਸ਼ਿਸ਼ ਕਰੋਗੇ, ਉਸ ਧੱਕੇ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਸ ਧੱਕੇ ਦਾ ਜਵਾਬ ਆਪਾਂ ਤੁਹਾਨੂੰ ਧੱਕੇ ਦੇ ਨਾਲ ਦੇਵਾਂਗੇ। ਇਹਦਾ ਜਵਾਬ ਮੇਰਾ ਖਿਆਲ ਹੈ ਤੁਸੀਂ ਅਮਿਤ ਵਿਜ ਜੀ ਤੋਂ ਲੈ ਲਓ, ਕਿਉਂਕਿ ਉਹਨਾਂ ਦੇ ਆਪਣੇ ਕੈਂਡੀਡੇਟ ਹੀ ਉਹਨਾਂ ਉਹਨਾਂ ਏਰੀਆ ਦੇ ਵਿੱਚੋਂ ਜਿੱਤ ਕੇ ਆਏ ਜਿੱਥੇ ਉਹ ਵੋਟ ਚੋਰੀ ਦੀ ਗੱਲ ਕਰਦੇ ਨੇ। ਇਹ ਸਿਰਫ ਤੇ ਸਿਰਫ ਇੱਕ ਰਾਜਨੀਤਿਕ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰ ਰਹੇ, ਇਸ ਤੋਂ ਇਲਾਵਾ ਕੁਝ ਨਹੀਂ ਹੈ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.